ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਹੈ ਕਿ ਆਪਾਂ ਮਸ਼ੀਨ ਦਾ ਤਕਰੀਬਨ ਪੂਰੀ ਵਿੱਚੋਂ ਖੁੱਲ੍ਹੀ ਆ, ਪੂਰੀ ਮਸ਼ੀਨ ਖੁੱਲ੍ਹੀ ਪਈ ਆ ਤੇ ਕਰੈਂਕਾਂ ਦੀ ਫਿਟਿੰਗ ਕਰ ਰਹੇ ਅੱਜ, ਕਰੈਂਕਾਂ ਵਗੈਰਾ ਤੇ ਹੋਰ ਜਿੱਦਾਂ ਕਿ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਜਿਵੇਂ ਕਿ ਗੇਅਰ ਖੁੱਲ੍ਹਣਾ। ਗੇਅਰ ਦੇਖੋ ਜੀ, ਗੇਅਰ ਤਕਰੀਬਨ ਜਦੋਂ ਆਪਾਂ ਮਸ਼ੀਨ ਲੈ ਕੇ ਇੱਥੋਂ ਗਏ ਸੀ ਪਿਛਲੇ ਸਾਲ ਤੇ ਸਹੀ ਚੱਲਿਆ, ਜਦੋਂ ਵਾਪਸੀ ਲੈ ਕੇ ਆਏ ਥੋੜ੍ਹੀ ਜਿਹੀ ਚੂੰ ਚੂੰ ਦੀ ਆਵਾਜ਼ ਜਿਹੀ ਆਉਂਦੀ ਸੀ। ਦੇਖੋ ਜੀ, ਪੈਸਾ ਕੋਈ ਬਚਿਆ ਨਹੀਂ, ਮਸ਼ੀਨ ਦੀ ਰਿਪੇਅਰ ਹੀ ਪੱਲੋਂ ਪੈ ਗਈ ਆਪਾਂ ਨੂੰ। ਤੇ ਜਿਵੇਂ ਆਹ ਦੇਖੋ ਗੇਅਰ ਦਾ ਤੁਹਾਨੂੰ ਦਿਖਾਉਂਦੇ ਆ, ਗਰਾਰੀ 'ਚ ਥੋੜ੍ਹਾ ਜਿਹਾ ਫਾਲਟ ਹੈਗਾ, ਯਾਨੀ ਕਿ ਇਹ ਗਰਾਰੀ, ਬਾਕੀ ਗੇਅਰ ਆਪਾਂ ਪੂਰਾ ਹੀ ਖੋਲ੍ਹਾਂਗੇ, ਕਾਊਂਟਰ ਵਗੈਰਾ ਸਾਰਾ ਚੈੱਕ ਕਰਾਂਗੇ, ਗੇਅਰ ਦੇ ਵਿੱਚ ਕੋਈ ਫਾਲਟ ਫੂਲਟ ਹੋਇਆ ਤਾਂ ਤੁਹਾਨੂੰ ਦੱਸਾਂਗੇ ਆਪਾਂ। ਤੇ ਬਾਕੀ ਜੀ ਗੇਅਰ ਜਿਵੇਂ ਥੱਲੇ ਕਾਊਂਟਰ ਦਾ ਸਾਨੂੰ ਲੱਗਦਾ ਥੋੜ੍ਹਾ ਜਿਹਾ। ਤੇ ਬਾਕੀ ਗਰਾਰੀਆਂ ਸਹੀ ਲੱਗਦੀਆਂ। ਤੇ ਹੋਰ ਤੁਹਾਨੂੰ ਦਿਖਾਉਂਦੇ ਆ ਜੀ ਕਿ ਜਿਵੇਂ ਆਹ ਮਸ਼ੀਨ ਆਪਾਂ ਪੂਰੀ ਖੋਲ੍ਹਤੀ ਆ, ਹੁਣ ਇਹਦੀ ਫਿਟਿੰਗ ਵਗੈਰਾ ਕਰ ਰਹੇ ਆ। ਇੱਧਰੋਂ ਸਾਰੀ ਫੜਦੇ ਕਿਵੇਂ ਜੇ?
ਮੈਂ ਸਾਰੀ ਖਿੱਚ ਗਿਆ।
ਵਜਾ ਵਜੂ ਨਾ ਲਿਆ ਇੱਕ ਦਿਨ। ਤੇ ਇੱਧਰ ਜੀ ਚੈੱਕ ਕਰੋ, ਐਲੀਵੇਟਰ ਵਗੈਰਾ ਲੱਥੇ ਪਏ, ਚੈਨਾਂ 'ਚ ਮੈਂ ਦੇਖਾਂਗੇ। ਪੱਲਾ ਬਿਲਕੁਲ ਸਹੀ ਨਿਕਲਿਆ ਆਪਣਾ, ਬੁਸ਼ ਬੁਸ਼ ਬਿਲਕੁਲ ਰੈਡੀ ਆ। ਇਹ ਆਪਾਂ ਇੱਦਾਂ ਹੀ ਪਾ ਦੇਣਾ। ਤੇ ਹੋਰ ਉਹ ਪੱਲਾ ਚੈੱਕ ਕਰਾਂਗੇ, ਸ਼ਾਇਦ ਬੁਸ਼ ਵਗੈਰਾ ਲੱਗਦੇ ਹੋਏ ਤਾਂ ਲਾਵਾਂਗੇ ਇਹਦੇ। ਤੇ ਆਪਾਂ ਜੀ ਜਿੱਦਾਂ ਮਸ਼ੀਨ ਦੀ ਰਿਪੇਅਰ ਕਰਦੇ ਹਾਂ, ਤੁਹਾਨੂੰ ਪਤਾ ਹੀ ਆ, ਵੀਡੀਓ 'ਚ ਦਿਖਾਉਂਦੇ ਆ, ਮਸ਼ੀਨ ਪੂਰੀ ਆਪਾਂ ਖੋਲ੍ਹੀ ਦਾ, ਜਿਵੇਂ ਸਾਰੀ ਮਸ਼ੀਨ ਖੋਲ੍ਹੀ ਆ ਪੂਰੀ ਕਰੈਂਕਾਂ ਤੱਕ ਵੀ। ਹੁਣ ਤੁਹਾਨੂੰ ਦਿਖਾਉਂਦੇ ਸਟਾਪ ਵਰਕਰ, ਜਿਵੇਂ ਜੀ ਪਹਿਲੇ ਸਟਾਪ ਵਰਕਰ ਸੀ ਇਹਦੇ ਛੇ ਵਾਲੇ, ਆਹ ਦੇਖੋ ਆਪਾਂ ਦੋ ਰੱਖ ਲਿਆ, ਬਾਕੀ ਦੇ ਤੇ ਵਿੱਚ। ਹੁਣ ਲਿਆਂਦੇ ਜੀ ਆਪਾਂ ਪੰਜ ਵਾਲੇ। ਚੈੱਕ ਕਰੋ, ਸਟਾਪ ਵਰਕਰ ਪੰਜ ਵਾਲੇ ਲਿਆਂਦਾ, ਬਿਲਕੁਲ ਨਵੇਂ ਵਰਗੇ ਆ, ਜਾਲੀਆਂ ਜੂਲੀਆਂ ਲੈ ਆਪਾਂ ਕਬਾੜ ਚੋਂ ਹੀ ਆ ਜੀ। ਦੋ ਇੱਧਰ ਪਏ ਜੀ। ਤੇ ਆਪਾਂ ਉਹਨਾਂ ਨੂੰ ਪੂਰੇ ਪੰਜ ਦੇ ਤੇ ਆ, ਦੋ, ਚਾਰ, ਇੱਕ ਚਲੇ ਗਿਆ ਤੇ ਇੱਕ ਹੋਰ ਲਾਇਆ ਸੀ, ਆਹ ਦੋ ਰੱਖ ਲਿਆ ਆਪਾਂ। ਸਟਾਪ ਵਰਕਰ ਵੀ ਚੰਗੇ ਆ, ਭਾਰੇ ਆ, ਵਧੀਆ ਹੈਵੀ ਚ ਬਣੇ ਆ, ਇਹ ਰੱਖ ਲਿਆ ਦੋ।
ਗੱਲ ਇਹ, ਜੇਕਰ ਆਪਾਂ ਮਸ਼ੀਨ ਲੰਬੀ ਚਲਾਉਂਦੀ ਹੁੰਦੀ ਆ, ਕਿਸੇ ਵੀਰ ਮੇਰੇ ਨੇ ਕੋਈ ਦੂਰ ਹੈ, ਜ਼ਿਆਦਾ ਲੰਬੀ ਤੱਕ ਚਲਾਉਣੀ ਆ, ਤਾਂ ਗੇਅਰ ਮੇਨ ਚੀਜ਼ ਆ, ਇਹ ਜ਼ਰੂਰ ਦੇਖਣੀ ਚਾਹੀਦੀ, ਕਿਉਂਕਿ ਜਿਹੜਾ ਗੇਅਰ ਜੇ ਨਹੀਂ ਨਾ ਦੇਖਿਆ, ਫਿਰ ਰਸਤੇ ਵਿੱਚ ਖੱਜਲ ਖੁਆਰੀ ਹੁੰਦੀ ਆ ਪੂਰੀ ਜ਼ਿਆਦਾ, ਕਿਉਂਕਿ ਉਦੋਂ ਉੱਤੇ ਬੈੱਡ ਵਗੈਰਾ ਵੀ ਹੁੰਦਾ, ਸਮਾਨ ਸਾਰਾ ਇਹਦੇ ਉੱਤੇ ਲੱਗਿਆ ਹੁੰਦਾ, ਫਿਰ ਗੇਅਰ ਖੋਲ੍ਹਣ 'ਚ ਦਿੱਕਤ ਬਹੁਤ ਆਉਂਦੀ ਆ। ਜਿਵੇਂ ਤਾਰ ਨਾਲ ਚਲਾਉਣਾ, ਕਿੱਥੇ ਭਾਰਾ ਗੇਅਰ ਹੈ, ਕਿੱਥੇ ਉਤਰਦਾ ਇੰਨੀ ਜਲਦੀ, 3 ਕੁਇੰਟਲ ਦਾ ਗੇਅਰ ਹੋਊਗਾ। ਬਾਕੀ ਉੱਤੇ ਕਰਨਾ ਬਹੁਤ ਹੀ ਔਖਾ। ਹੁਣ ਤਾਂ ਖੁੱਲ੍ਹਿਆ, ਹੁਣ ਆਪਾਂ ਸਾਰਾ ਖੋਲ੍ਹ ਕੇ ਚੈੱਕ ਕਰਾਂਗੇ ਤੇ ਕੋਈ ਪੱਤੀ ਵਗੈਰਾ ਜਾਂ ਕੋਈ ਵੀ ਲੈਮਾ ਸ਼ਮ ਵਗੈਰਾ ਘਸੀ ਤਾਂ ਆਪਾਂ ਪਾਵਾਂਗੇ ਇਹਦੀ। ਤੇ ਬਾਕੀ ਤਕਰੀਬਨ ਲੱਗਦਾ ਸਹੀ ਹੈ, ਖੋਲ੍ਹਣਾ ਤਾਂ ਪਊਗਾ, ਖੋਲ੍ਹ ਕੇ ਫਿਰ ਚੈੱਕ ਕਰਾਂਗੇ, ਫਿਰ ਦੱਸਾਂਗੇ ਤੁਹਾਨੂੰ ਜੀ। ਉਹਦੇ ਵਿੱਚ ਕਰ ਨੇੜੇ, ਨੇੜੇ, ਨੇੜੇ। ਚੱਲ। ਬਸ, ਗਰਾਰੀ ਚੱਕ।
ਗਰਾਰੀ ਚੱਕੋ। ਬਸ ਕਰ, ਚੁੱਕ ਲੈ। ਇਹ ਸ਼ਾਫਟ ਪੁੱਠੀ ਤਾਂ ਨਹੀਂ ਪਾਈ?
ਇੱਧਰ ਮੋਟਾ ਪਾਸਾ ਹੈ ਨਾ।
ਇਹ ਦੰਦੇ ਤੇ ਪਤਾ ਲੱਗਦਾ ਪਿਆ।
ਦੰਦਾਂ ਦਾ ਨੇ ਆਪਾਂ ਨਵੀਂ ਪਾਣੀ ਨਾ, ਇੱਧਰ ਮੋਟਾ ਪਾਸਾ ਤੇ ਇੱਧਰ ਦੂਜਾ। ਪਲੇਨ ਹੈ। ਐ ਪੈਣੀ ਨੇ।
ਹਾਂ।
ਚਲ।
ਫੋਟੋ ਖਿੱਚ ਲੈ ਪਿਆ ਦਾ।
ਉਹ ਬਾਹਰੋਂ ਲਾਈਂ ਸੱਟ। ਇੱਧਰ ਆ। ਗਰਾਰੀ ਉੱਥੇ ਰੱਖ। ਹਾਂ। ਇਹਨੂੰ ਕਰ ਉਧਰ ਪਾਸੇ ਨੂੰ। ਚੱਲ ਇੱਥੇ।
ਲੱਗ ਗਈ। ਤੂੰ ਲਾ ਕੇ ਥੋੜਾ ਜਿਹਾ ਵੱਡਾ। ਲਾ ਕੇ ਤੂੰ।
ਲੈ। ਇੱਧਰ ਰੱਖੀਂ।
ਇਹਦੀ ਆਵਾਜ਼ ਭੈਣ ਇੱਕ ਦੀ।
ਆਹ ਪਾ, ਆਹ ਪਾ ਦੀ ਸਾਰੀ ਕਾਊਂਟਰ ਕਹਿਣਾ। ਖਰਾਬ ਹੀ।
ਆਹ ਖਰਾਬ ਪਈ ਗਰਾਰੀ।
ਗਰਾਰੀ ਕੱਲੀ ਮਿਲਣੀ ਚਾਹੀਦੀ ਹੈ।
ਇੱਥੋਂ ਵੇਖ ਲੈ ਕਿਵੇਂ ਧਰੀ ਹੈ।
ਇੱਕ ਦੇ ਦੇ, ਇੱਕ ਦੇ।
ਇਹਦਾ ਚੜਾ ਇਹ ਲਗਾਈ। ਇਹ ਗਰਾਰੀ ਥੋੜ੍ਹੀ ਨੂੰ ਪੈਂਦੀ, ਇਹਨਾਂ ਦੀ ਗਰਾਰੀ ਆਹ ਪੈਂਦੀ ਹੈ।
ਕਿਹੜੀ? ਆਹ ਪੈਣੀ ਹੈ ਕਿ
ਕਿਹੜੀ? ਇਹ ਤਾਂ ਇੱਧਰ ਰਹਿ ਗਈ।
ਕਿੱਧਰ? ਇਹ ਆਹੋ, ਇਹਦੇ ਤੇ ਆ ਗਈ।
ਨਾ।
ਆਹ ਹੈ।
ਇਹ ਉਹ ਹੋਰ ਗਰਾਰੀ ਹੈ ਜੀ।
ਹੋਰ ਹੀ ਪਤਾ ਮੈਨੂੰ, ਹੋਰ ਕਿਹੜੀ ਸੀ? ਆਹ ਹੀ ਆਣੀ ਹੈ। ਇੱਕ ਗਰਾਰੀ ਹੋਰ ਹੈਗੀ, ਪਤਾ ਮੈਨੂੰ ਦੂਜੀ ਹੈ।
ਇਹ ਤਾਂ ਉਹ ਉਤਲਾ ਜੁਗਾੜ ਹੋ
ਆਹੋ, ਤੇ ਆਹ ਵੀ ਪੈਣੀ ਨਵੀਂ।
ਇਹ ਨਹੀਂ ਪੈਣੀ, ਮੈਂ ਕਿਹਾ ਇਹਦੇ ਨਾਲ ਜਿਹੜੀ ਲੱਗਦੀ ਹੈ, ਉਹ ਹੋਰ ਗਰਾਰੀ ਹੈ, ਇਹਦਾ ਚੜਾ ਤੇ ਵੇਖਣਾ ਹੀ ਕੋਈ।
ਉਹ ਤਾਂ ਦੂਜੀ ਹੈ। ਆਪਣਾ ਇਹ ਤੁਹਾਨੂੰ ਦਿਖਾਉਂਦੇ ਆ, ਇੱਕ ਤਾਂ ਗਰਾਰੀ ਆਪਾਂ ਨੂੰ ਆਹ ਪਾਉਣੀ ਪਊਗੀ, ਮੇਨ ਗਰਾਰੀ ਖਰਾਬ ਹੈ, ਇੱਕ ਆਹ ਖਰਾਬ ਹੈ, ਕਿਉਂਕਿ ਜਦੋਂ ਇਹ ਗੇਅਰ ਲੱਗਦਾ, ਇਹ ਤੁਹਾਨੂੰ ਪਤਾ ਦੰਦੇ ਖਰਾਬ ਕਰਦੇ ਆ, ਫਿਰ ਕੰਮ ਚੱਲਦਾ ਨਹੀਂ, ਆਵਾਜ਼ ਤਾਂ ਹੀ ਗੇਅਰ ਕਰਦਾ। ਬਾਕੀ ਇੱਕ ਦੋ ਬੈਰਿੰਗਾਂ 'ਚ ਵੀ ਫਾਲਟ ਹੈਗਾ, ਜਿਵੇਂ ਕਿ ਆਹ ਬੈਰਿੰਗ ਢਿੱਲਾ ਤੇ ਵਿੱਚ ਵਿੱਚੋਂ ਹੋਰ ਜਿੱਦਾਂ ਹੁਣ ਅਸੀਂ ਆਹ ਚੀਜ਼ ਦੇਖਾਂਗੇ, ਮੇਨ ਚੀਜ਼ ਆ ਜਿਵੇਂ ਕਿ ਸਟਾਰ ਬਾਡੀ ਚੈੱਕ ਕਰਾਂਗੇ, ਕਿਉਂਕਿ ਹੁਣ ਗੇਅਰ ਤਾਂ ਤਕਰੀਬਨ ਸਾਰਾ ਖੁੱਲ੍ਹ ਹੀ ਗਿਆ। ਥੋੜ੍ਹੀ ਚੱਲ ਇਹਦੇ 'ਚ ਦਿਖਦੀ ਸਾਨੂੰ। ਆਹ ਵੀ ਹੁਣ ਤੱਕ ਨਹੀਂ ਕੱਢ ਲਾਂਗੇ, ਹਨਾ। ਤੇ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਸਟਾਰ, ਸਟਾਰਾਂ ਬਾਅਦ ਫਿਰ ਆਪਾਂ ਗੇਅਰ ਦੀ ਫਿਟਿੰਗ ਕਰਾਂਗੇ ਅੱਜ ਕਰਕੇ, ਕੱਲ੍ਹ ਨੂੰ ਪਾਵਾਂਗੇ ਜੀ ਬੈੱਡ ਵਗੈਰਾ, ਸਟਾਰ ਵਰਕਰ, ਕਿਉਂਕਿ ਇਹ ਕੰਮ ਕੰਪਲੀਟ ਕਰਾਂਗੇ। ਤੇ ਅਸੀਂ ਹੁਣ ਆਹ ਖੋਲ੍ਹਦੇ ਹਾਂ ਬਾਡੀ, ਬਾਹਰ ਕੱਢ ਕੇ ਫਿਰ ਤੁਹਾਨੂੰ ਦੱਸਦੇ ਹਾਂ ਕੀ ਕੁਛ ਨਿਕਲੂਗਾ ਇਹਦਾ, ਉਸ ਤਰੀਕੇ ਨਾਲ ਆਪਾਂ ਸਮਾਨ ਲਿਆਵਾਂਗੇ। ਯਾਨੀ ਕਿ ਤੁਹਾਨੂੰ ਪਤਾ ਹੀ ਗੇਅਰ ਖੁੱਲ੍ਹਦਾ ਤਾਂ ਖਰਚਾ ਹੁੰਦਾ ਹੀ ਹੈ ਥੋੜ੍ਹਾ ਜਿਹਾ। ਐਵੇਂ ਲਈ ਚੱਲਾਂਗੇ ਨਾਲ, ਹਨਾ, ਸਾਰਾ ਇੱਕ ਆਹ ਕਰਾ ਲਈਏ। ਸਿੱਧਾ ਚੱਕ, ਸਿੱਧਾ ਸਿੱਧਾ ਨਿਕਲੇਗਾ ਮੈਨੂੰ ਲੱਗਦਾ, ਪਰ ਇਹ ਟੇਢਾ ਨਿਕਲਣਾ, ਇਸ ਤਰ੍ਹਾਂ ਚੱਕ।
ਇਸ ਤਰ੍ਹਾਂ?
ਕਮਾਲ ਹੋ ਗਿਆ। ਇਹ ਉੱਥੋਂ ਵਿੱਚ ਨਾ ਹੱਥ ਕਰ ਲਈ, ਉੱਤੋਂ ਫੜ, ਹਾਂ, ਉੱਤੋਂ ਫੜ। ਐਵੇਂ ਸਿੱਧਾ ਕਰ, ਐਵੇਂ ਨਿਕਲੇਗਾ ਮਾੜਾ ਜਿਹਾ।
ਤੂੰ ਹੱਥ ਇੱਕ ਦੇ ਨੇ।
ਐਂ ਕਰ, ਉਹ ਤਾਂ ਲਿਆ ਚੱਕ ਇੱਕ ਪਾਸਾ। ਐਂ ਕਰਕੇ। ਇਸ ਤਰ੍ਹਾਂ, ਇਸ ਤਰ੍ਹਾਂ ਕੱਢ। ਹੱਥ ਉਹਦੇ ਵਿੱਚ ਕਰ ਲਿਓ, ਹੁਣ ਤਾਂ ਕੋਈ ਚੱਕਰ ਨਹੀਂ। ਚੱਲ। ਚਲੋ। ਹੋਇਆ, ਕਿਸੇ ਤਰ੍ਹਾਂ ਦਾ ਕੋਈ ਫਾਲਟ ਹੋਇਆ ਤਾਂ ਇੱਥੋਂ ਸੈੱਟ ਕਰਾਂਗੇ ਆਪਾਂ। ਤੇ ਹੁਣ ਦੇਖਦੇ ਹਾਂ ਵੀ ਇਹਦੇ ਸਟਾਰ ਵਗੈਰਾ ਕਿਸ ਤਰ੍ਹਾਂ, ਸਟਾਰ ਬਾਡੀ ਜੇਕਰ ਸਹੀ ਹੋਵੇਗੀ ਫਿਰ ਗੇਅਰ ਆਪੇ ਹੀ ਕੰਮ ਵਧੀਆ ਕਰੂਗਾ। ਤੇ ਬਾਕੀ ਜੇ ਖੋਲ੍ਹ ਲਿਆ ਪਤਾ ਚੱਲੂਗਾ ਕੀ ਕੁਛ ਹੈ ਇਹਦੇ 'ਚ। 17 ਦੀ ਗੋਟੀ ਤਾਂ ਲੈ ਤੇ 19 ਦੀ ਹੈ।
19 ਲਾਈ ਨਹੀਂ।
ਮਿੱਟੀ 'ਚ ਨਾ ਹੱਟਾ ਕਰ, ਵਿੱਚ ਮਿੱਟੀ ਦੇ ਹੱਟ ਦੇਣਾ।
ਚੱਲ ਫਿਰ।
ਉਹ 17 ਦੀ ਗੋਟੀ ਉੱਥੇ ਪਈ ਉਹਨਾਂ ਕੋਲੇ, ਤੇ ਲਿਆ ਚੱਕ ਕੇ।
ਇੱਥੇ ਪਈਆਂ ਨੇ। ਐ ਨਾ ਜੀ, ਦੇਖੋ ਇਹਦਾ ਸਮਾਨ ਤਕਰੀਬਨ ਲਗਭਗ ਬਹੁਤ ਜ਼ਿਆਦਾ ਸਾਰਾ ਗੇਅਰ ਖਾਲੀ ਕਰਤਾ ਵੀ ਜਿਵੇਂ ਜਿਵੇਂ ਸਮਾਨ ਵਗੈਰਾ ਹੈਗਾ ਆਪਾਂ ਲਿਆਵਾਂਗੇ ਤੇ ਪਾਵਾਂਗੇ। ਬਾਕੀ ਕਰੈਂਕਾਂ ਵੀ ਨਵੀਆਂ ਲੈ ਆਂਦੀਆਂ ਜੀ ਆਪਾਂ, ਕਰੈਂਕਾਂ ਉਹ ਰੱਖਾਂਗੇ ਸਪੇਅਰ। ਤੇ ਹੁਣ ਗੇਅਰ ਦਾ ਦੇਖਦੇ ਹਾਂ ਜੀ ਕੀ ਕੀ ਕਰਨੇ ਵਾਲਾ, ਉਹ ਕਰਾਂਗੇ ਆਪਾਂ। ਜਿੱਦਾਂ ਵੀ ਕਿ ਕੋਈ ਵੀ ਤਰ੍ਹਾਂ ਦਾ ਸਮਾਨ ਵਗੈਰਾ ਪੈਂਦਾ ਤਾਂ ਜ਼ਰੂਰ ਪਾਉਣਾ ਪਊਗਾ। ਨਾਲੇ ਤੁਹਾਨੂੰ ਪਤਾ ਹੀ ਜੀ, ਸਮਾਨ ਤੋਂ ਬਿਨਾਂ ਨਹੀਂ ਚੱਲਦਾ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ। ਕੱਸੀ ਤਾਂ ਨਹੀਂ ਆਣਾ ਕਿਤੇ? ਤੂੰ ਗੁਰਮੇਲ ਨਾਲ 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 ਚਲਾਈ ਖੜਾ। ਹਾਂ, ਇਹਨਾਂ ਨਾਲ ਪਾਓ, ਫਿਟਿੰਗ ਕਰੋ। ਅੱਛਾ। ਤੁਸੀਂ ਆਂਦੇ ਸੱਤ ਦੀ ਕਰੈਂਕਾਂ ਲਿਆਉਣੀਆਂ ਨੇ।
ਹੋਰ ਨੇ ਬਿੱਟੂ ਲਿਆ, ਉਹ ਤੇ ਤਿੰਨ ਨੇ।
ਹੈਂ? ਉਹ ਵੱਡਾ ਹੋਣਾ ਥੋੜ੍ਹਾ ਜਿਹਾ। ਇੱਥੋਂ ਵਾਲਾ।
ਇਹ ਕਿੰਨੇ ਦਾ ਹੈ?
ਉਹ ਫਿਰ ਨਾਲ ਬੈਰਿੰਗ ਕਰਨੇ ਪੈਣੇ ਸੈੱਟ।
ਇਹ ਕਿੰਨੇ ਦਾ?
ਦਿਹਾੜੀ ਦੋ ਦਾ ਕੰਮ ਵਜਣਾ ਹੈ।
ਇਹ ਕਿੰਨੇ ਦਾ?
ਇੱਧਰ ਕਰ ਲਿਆ ਚੈੱਕ ਬੈਰਿੰਗ, ਇਹ ਸਹੀ ਨੇ। ਇਹ ਤਾਂ ਅੱਗੇ ਪਿੱਛੇ ਚੱਲ ਜਾਣੀਆਂ ਨੇ ਹਨਾ, ਜੇ ਮਰਜ਼ੀ ਚਲਾ ਲਾ। ਮੌਸਮ ਵੀ ਅੱਜ ਥੋੜ੍ਹਾ ਜਿਹਾ ਖਰਾਬ ਹੈ ਜੀ, ਬੱਦਲਵਾਈ ਹੈਗੀ ਆ। ਤੇ ਬਾਕੀ ਜੀ ਆਪਾਂ ਵੀ ਆਪਦਾ ਕਿੰਨੇ ਰਹਿ ਗਏ? ਕਰ ਲਓ ਫਿੱਟ ਜਲਦੀ ਜਲਦੀ, ਫਿਰ ਕੱਲ੍ਹ ਨੂੰ ਆਪਾਂ ਹੋਰ ਕੰਮ ਵੀ ਕਰਾਂਗੇ। ਕੀ ਕਰਦਾ? ਗੇਅਰ ਦਾ ਕੰਮ ਨਾ ਮੇਨ ਪੁਰਜਾ ਇਹੀ ਹੁੰਦਾ ਹੈ, ਸਮਝ ਲੱਗ ਗਈ? ਇਹਦਾ ਕੰਮ ਜ਼ਰੂਰੀ ਕਰਨਾ ਚਾਹੀਦਾ ਹੈ, ਬਾਕੀ ਤਾਂ ਭਾਵੇਂ ਨਿੱਕਾ ਮੋਟਾ ਸਮਾਨ ਤਾਂ ਬਾਹਰੋਂ ਪੈ ਪੂ ਜਾਂਦਾ, ਪੈ ਤੇ ਹੀ ਵੈਸੇ ਵੀ ਇੱਦਾਂ ਹੀ ਜਾਂਦਾ ਹੈ। ਬਾਕੀ ਇਹ ਜ਼ਰੂਰੀ ਹੈ। ਹੁਣ ਤਾਂ ਆਪਣਾ ਚਲੋ ਘੰਟਾ ਦੋ ਖਰਾਬ ਹੋ ਜਾਣਗੇ, ਫਿਰ ਸੀਜ਼ਨ ਦੇ ਵਿੱਚ ਜਿਵੇਂ ਇਹੋ ਚੀਜ਼ਾਂ ਖਰਾਬ ਕਰਦੇ, ਫਿਰ ਟਾਈਮ ਬਹੁਤ ਲੱਗਦਾ।
ਤੂੰ ਤਾਂ ਵੇਖਣਾ ਹੀ ਨਹੀਂ ਆ। ਤੂੰ ਤਾਂ ਰਹਿਣ ਦੇ ਵੇਖਣ ਨੂੰ।
ਕੀ?
ਤੂੰ ਆਂਦਾ ਸੀ।
ਗੇਅਰ?
ਹੋਰ ਆਪੇ ਹੀ ਆ ਕੇ ਖੋਲ ਲਈ।
ਕਿ ਪੜ੍ਹਾਈ ਪੜ੍ਹਾਈ ਕਰਨਾ ਹੈ ਕਿ? ਹਾਂ।
ਕਿਵੇਂ?
ਪੜ੍ਹਾਈ ਪੜ੍ਹਾਈ ਕਰਦਾ ਨਾ ਕਿ ਕਿ ਗੇਅਰਾਂ ਤੇ ਲੱਗਾ ਰਹਿਣਾ?
ਤੈਨੂੰ ਪਤਾ ਹੈ।
ਡਰਾਈਵਰ ਤੈਨੂੰ ਪਤਾ ਆਪਣਾ ਕੋਈ ਰਹਿ ਨਹੀਂ ਗਿਆ, ਸਾਰੇ ਭੱਜ ਭੁੱਜ ਗਏ। ਪਿਛਲੀ ਕਰੈਂਕ ਨਾ ਕਿਤੇ ਅੱਗੇ ਪਾ ਦਿਆ ਜੇ।
ਖੋਲ ਦੇ। ਆਪਾਂ ਜੀ ਤੁਹਾਨੂੰ ਦੱਸਦੇ ਹਾਂ ਗੇਅਰ ਬਾਰੇ। ਇੱਕ ਗਰਾਰੀ ਆ ਖਰਾਬ ਹੈ, ਮੇਨ ਕਾਊਂਟਰ ਵਾਲੀ। ਇੱਕ ਇੱਥੇ ਹੋਰ ਗਈ ਦੋ ਤੇ ਦੋ ਤਿੰਨ ਬੈਰਿੰਗ ਖਰਾਬ ਆ। ਇੱਕ ਆ ਹੈ ਜੀ ਉੱਪਰ ਵਾਲੀ ਆ, ਤੇ ਦੋ ਗਰਾਰੀਆਂ ਪੈਣਗੀਆਂ ਤੇ ਕੋਈ ਦੋ ਤਿੰਨ ਬੈਰਿੰਗ ਪਾਵਾਂਗੇ। ਬਾਕੀ ਤਕਰੀਬਨ ਗੇਅਰ ਸਹੀ ਹੈ ਆਪਣਾ, ਕੋਈ ਇੰਨਾ ਨਹੀਂ ਹੈਗਾ। ਤੇ ਬਾਕੀ ਸੀਲਾਂ ਸੂਲਾਂ ਤੁਹਾਨੂੰ ਪਤਾ ਜੈਨ ਜੂਨ ਵਗੈਰਾ ਪਾਵਾਂਗੇ। ਪਹਿਲਾਂ ਪਿਛਲੀ ਫਿੱਟ ਕਰਦੇ ਪਏ ਜੇ? ਪਹਿਲਾਂ ਅਗਲੀ ਕਰੋ। ਹਾਂ, ਜਿਹੜੀ ਮੇਨ ਉਹ ਕਰੈਂਕ ਉਹ ਕੀਤੀ ਕਰੋ ਫਿੱਟ ਪਹਿਲਾਂ। ਨਹੀਂ ਫਿਰ ਆ ਪਟਣੀ ਸੌਖੀ, ਕਿ ਇਹ ਵੀ ਵਿੰਗੀ ਹੋਈ ਤਾਂ ਫਿਰ ਹੈ, ਕੋਈ ਪਤਾ ਨਹੀਂ। ਉਹ ਪਾਈ ਰਹਿਣ ਦੇ ਵਿੱਚ ਹੀ, ਉਹਨੂੰ ਕੀ ਹੈ, ਇਧਰੋਂ ਅਗਲੀ ਨਵੀਂ ਪਾ ਦਿਓ। ਪੱਟਾ ਗੇਲਾ ਦੱਸੀਂ ਮਾੜਾ ਜਿਹਾ, ਨਟ ਪਾਸੇ ਕਰ ਪਹਿਲੋਂ। ਪਾਸੇ ਕਰ, ਖੜਾ ਕਰ।